ਫਿਲੌਰ ਨੂਰਮਹਿਲ ਰੋੜ ਨਿਉ ਮਾਡਲ ਕਲੋਨੀ ਬੀਤੀ ਰਾਤ ਇੱਕ ਬੰਦ ਘਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਚੋਰਾਂ ਨੇ ਘਰ ਵਿੱਚ ਵੜ ਕੇ ਅਲਮਾਰੀ ਨੂੰ ਤੋੜ ਕੇ ਅਲਮਾਰੀ ਵਿੱਚੋਂ ਕੀਮਤੀ ਸਮਾਨ, ਮੁੰਦੀ, ਵਾਲੀਆਂ, 20,000 ਰੁਪਇਆ ਕੈਸ਼, ਇੱਕ LCD ਅਤੇ ਬਾਬਿਆਂ ਦੀਆਂ ਫੋਟੋਆਂ ਅੱਗੇ ਪਏ ਪੈਸੇ ਵੀ ਚੋਰ ਚੁੱਕ ਕੇ ਫਰਾਰ ਹੋ ਗਏ। ਘਰ ਦੇ ਮਾਲਕ ਜੌਨੀ ਕੁਮਾਰ ਨੇ ਦੱਸਿਆ ਕਿ ਅਸੀਂ ਬਾਹਰ ਗਏ ਹੋਏ ਸੀ, ਘਰ ਵਿੱਚ ਨਾ ਹੋਣ ਕਰਕੇ ਚੋਰਾਂ ਨੇ ਕੀਤੀ ਤਸੱਲੀ ਨਾਲ ਚੋਰੀ। ਫਿਲੌਰ ਪੁਲਿਸ ਨੂੰ ਇਤਲਾਹ ਦਿੱਤੀ ਗਈ। ਚੋਰੀ ਦੀ ਜਗ੍ਹਾ ਤੇ ਪਹੁੰਚੇ ਥਾਣੇਦਾਰ ਸੁਭਾਸ਼ ਚੰਦਰ ਨੇ ਘਰ ਦੇ ਪਰਿਵਾਰਕ ਮੈਂਬਰ ਦੇ ਬਿਆਨ ਨੋਟ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਥਾਣੇਦਾਰ ਸੁਭਾਸ਼ ਚੰਦਰ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਸ-ਪਾਸ ਦੇ CCTV ਕੈਮਰਿਆਂ ਨੂੰ ਚੈੱਕ ਕਰ ਰਹੇ ਹਾਂ। ਅਸੀਂ CCTV ਕੈਮਰੇ ਦੀ ਮਦਦ ਨਾਲ ਹੀ ਚੋਰਾਂ ਨੂੰ ਟਰੇਸ ਕਰਕੇ ਉਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਖੁੱਲਾ ਸਾਰਾ। ਇਹ ਤਾਂ ਇਹਨਾਂ ਨੇ ਬੰਦ ਕੀਤਾ। ਹੁਣ ਦੇਖਣਾ, ਹਜੇ ਦੇਖਿਆ ਨਹੀਂ ਇਹਨਾਂ ਨੇ ਕਿਹੜਾ ਕੱਪੜੇ ਦਾ ਕੀ ਨੁਕਸਾਨ। ਤੂੰ ਏਦਾਂ ਹੱਥ ਨਾ ਦਿਖਾ ਨਾ ਵੀ ਆਹ ਦੇਖੋ ਕਿੱਦਾਂ।
ਕੋਈ ਨਹੀਂ, ਕੋਈ ਨਹੀਂ, ਬਸ, ਕੋਈ ਨਹੀਂ, ਕੋਈ ਨਹੀਂ, ਬਸ।
ਮੇਰਾ ਨਾਮ ਜੌਨੀ ਕੁਮਾਰ ਹੈ ਜੀ।
ਜੀ ਜੀ।
ਤੇ ਨਿਊ ਮਾਡਲ ਟਾਊਨ ਕਲੋਨੀ ਆ ਸਾਡੀ।
ਜੀ ਜੀ।
ਨੂਰਮਹਿਲ ਰੋਡ ਆ।
ਜੀ।
ਤੇ ਮੇਰਾ ਨੁਕਸਾਨ ਹੋਇਆ, LCD ਮੇਰੀ ਲੈ ਗਏ, ਬਾਲੀਆਂ ਲੈ ਗਏ, ਮੁੰਦੀ ਲੈ ਗਏ ਤੇ 20,000 ਰੁਪਈਆ ਲੈ ਗਏ।
ਹੂੰ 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 ਹੂੰ
ਬਾਕੀ ਹੋਰ ਪੈਸੇ ਦਾ ਪਏ ਜਿਹੜੇ 10, 20, 50, 100, ਉਹਦਾ ਕੋਈ ਪਤਾ ਨਹੀਂ ਕਿਹੜੇ ਕਿਹੜੇ ਲਗਾਏ ਆ।
ਹੂੰ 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 ਸਾਰਾ ਕੁੱਲ ਟੋਟਲ ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
ਹਾਂਜੀ। ਨੁਕਸਾਨ ਦਾ ਹੁਣ ਭਾਜੀ ਪਤਾ ਨਹੀਂ ਕਿੰਨਾ ਕੁ, 70-80 ਹਜ਼ਾਰ ਦਾ ਹੈਗਾ ਸੀ ਸਮਾਨ।
70-80 ਹਜ਼ਾਰ ਦਾ। ਪੁਲਿਸ ਵਾਲੇ ਆ ਗਏ ਆ?
ਹਾਂਜੀ ਹਾਂਜੀ, ਪੁਲਿਸ ਵਾਲੇ ਵੀ ਸ਼ਾਮੀ ਆਏ ਆ 4:30 ਵਜੇ।
ਉਹਨਾਂ ਨੇ ਗੱਲ ਸੁਣੀ ਤੁਹਾਡੀ? ਗੱਲ ਹੋਈ ਤੁਹਾਡੀ?
ਹਾਂਜੀ ਹਾਂਜੀ, ਉਹਨੇ ਸੁਣੀ ਆ ਗੱਲ।
ਹਾਂਜੀ, ਇੱਥੇ ਲਾਗੇ ਕੋਈ CCTV ਕੈਮਰੇ ਹੈਗੇ ਆ?
ਹਾਂਜੀ, ਹੈਗੇ ਆ ਰੋਡ 'ਤੇ।
ਉਹਨਾਂ 'ਚ ਕੋਈ ਆ ਜਾਂਦੇ ਨਜ਼ਰ ਆ ਰਹੇ ਆ?
ਉਹ ਮਾੜੇ ਮੋਟੇ ਨਜ਼ਰ ਆ ਰਹੇ, ਜ਼ਿਆਦਾ ਨਹੀਂ ਨਜ਼ਰ ਆ ਰਹੇ।
ਹਾਂਜੀ, ਜਿਹੜੀ ਜੇ ਕਿਸੇ ਤੋਂ ਤੁਹਾਨੂੰ ਸ਼ੱਕ ਹੈਗਾ ਕਿਸੇ 'ਤੇ?
ਹਾਂਜੀ, ਲਾਈਟਾਂ ਬੰਦ ਕਰਕੇ। ਨਹੀਂ, ਸ਼ੱਕ ਤਾਂ ਕੋਈ ਨਹੀਂ ਹੈਗੀ।
ਹਾਂ, ਓਕੇ ਓਕੇ, ਬਿਆਨ ਤੁਹਾਡੇ ਹੋ ਗਏ?
ਹਾਂਜੀ, ਸ਼ੱਕ ਨਹੀਂ ਕਿਸੇ 'ਤੇ ਵੀ ਹਾਲੇ। ਹਾਂਜੀ, ਬਿਆਨ ਹੋ ਗਿਆ। ਉਹ ਸਰ ਲੈ ਗਏ ਸੀ ਲਿਖ ਕੇ।
ਓਕੇ, ਕੀ ਮੰਗ ਕਰਦੇ ਹੋ?
ਹੁਣ ਇਹੀ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਸਮਾਨ ਵਾਪਸ ਕਰਾਇਆ ਜਾਵੇ।
ਹਾਂ, ਹਾਂਜੀ,
ਇੰਨਾ ਅਸੀਂ ਤਾਂ ਗਰੀਬ ਬੰਦੇ ਹਾਂ ਸਰ।
ਜਿਹੜੇ ਚੋਰ ਚੋਰੀਆਂ ਕਰਦੇ ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਨੂੰ ਫੜ ਕੇ ਹਵਾਲਾ ਤਾਂ ਦਿਓ, ਉਹਨਾਂ ਨੂੰ ਪੁੱਛੋ ਵੀ ਕਿਉਂ ਚੋਰੀਆਂ ਕਰਦੇ ਹੋ, ਨਸ਼ੇੜੀ ਆ, ਫੜੋ ਉਹਨਾਂ ਨੂੰ ਸਰ।
ਹਾਂਜੀ। ਹੂੰ।